ਤੁਸੀਂ ਰਾਜਸਥਾਨ ਤੋਂ ਆਏ ਹੋ ਇਸ ਮੋਰਚੇ ਦੇ ਲਈ, ਖਾਸ ਤੌਰ ਤੇ ਡੱਲੇਵਾਲ ਜੀ ਨੂੰ ਸਪੋਰਟ ਕਰਨ ਆਏ ਹੋ ਜਾਂ ਕਿਸਾਨ ਜਿਹੜੇ ਕੇਂਦਰ ਸਰਕਾਰ ਦੀ ਬੇਨਿਯਮੀ ਹੈ ਉਹਦੇ ਖਿਲਾਫ?
ਜਗਜੀਤ ਸਿੰਘ ਬਾਪੂ ਡੱਲੇਵਾਲ ਜੀ ਖਾਤਰ ਵੀ ਪਹੁੰਚੇ ਹਾਂ। ਪਿਛਲੇ 13 ਫਰਵਰੀ ਤੋਂ ਅਸੀਂ ਮੋਰਚੇ ਡਟੇ ਹੋਏ ਹਾਂ। ਕੇਂਦਰ ਸਰਕਾਰ ਦੇ ਤਾਂ ਅਸੀਂ ਖਿਲਾਫ ਬਿਲਕੁਲ ਪੂਰੇ ਡਟ ਕੇ ਹਾਂ।
ਤੇ ਡੱਲੇਵਾਲ ਸਾਹਿਬ ਦੀ ਲਗਾਤਾਰ ਜੋ ਸਿਹਤ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਨਿਘਾਰ ਜੋ ਹੈ ਉਹ ਵੇਖਿਆ ਜਾ ਰਿਹਾ। ਪਿਛਲੇ ਦਿਨਾਂ ਵੀ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ ਅਚਾਨਕ।
ਬਿਲਕੁਲ, ਕੱਲ ਅਸੀਂ ਮੌਕੇ ਤੇ ਸੀਗੇ ਕਿ ਦੇਖਿਆ ਅਚਾਨਕ ਹੀ ਉਹਨਾਂ ਨੂੰ ਨਵਾਉਣ ਖਾਤਰ ਲੈ ਗਏ, 10 ਮਿੰਟ ਤਾਈਂ ਉਹ ਬੇਹੋਸ਼ ਹੋ ਗਏ।
ਮੋਰਚੇ ਨੂੰ ਲੈ ਕੇ ਹੁਣ ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਸਰਕਾਰਾਂ ਤਾਂ ਲਗਾਤਾਰ ਜ਼ੋਰ ਲਾ ਰਹੀਆਂ ਨੇ, ਕੇਂਦਰ ਸਰਕਾਰ ਨੇ ਹਾਲੇ ਤੱਕ ਕੋਈ ਪਹਿਲ ਨਹੀਂ ਕੀਤੀ, ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਹੁਣ ਸੁਣਵਾਈ ਲਗਾਤਾਰ ਚੱਲਦੀ ਪਈ।
ਸੁਪਰੀਮ ਕੋਰਟ 'ਚੋਂ ਸਾਨੂੰ ਕੁਝ ਨਹੀਂ ਮਿਲਿਆ ਅੱਗੇ ਵੀ, ਨਾ ਸਾਨੂੰ ਕੋਈ ਆਸ ਉਮੀਦ ਹੈਗੀ ਆ ਸੁਪਰੀਮ ਕੋਰਟ। ਤੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅਸੀਂ ਜੇ ਪ੍ਰਸ਼ਾਸਨ ਕਹੇ ਤਾਂ ਇੱਥੋਂ ਚੱਕ ਕੇ ਲੈ ਜਾਂਗੇ, ਹਸਪੀਟਲ ਦਾਖਲ ਕਰ ਲਾਂਗੇ, ਉਹ ਚੱਕਣ ਤਾਂ ਅਸੀਂ ਦੇਣਾ ਹੀ ਨਹੀਂ।
ਸੁਪਰੀਮ ਕੋਰਟ ਨੇ ਤਾਂ ਸਖਤ ਨਿਰਦੇਸ਼ ਦਿੱਤੇ ਨਾ ਪਿਛਲੇ ਦਿਨੀ ਕਿ ਇੱਕ ਹਫ਼ਤੇ ਦੇ ਲਈ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ, ਐਡਮਿਟ ਕਰਾਇਆ ਜਾਵੇ ਔਰ ਉਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਮਰਨ ਵਰਤ ਤੇ ਬਿਠਾਇਆ।
ਨਹੀਂ ਨਹੀਂ ਨਹੀਂ, ਜੋ ਸਾਡਾ ਦੋਨੇ ਫੋਰਮਾਂ ਦਾ ਫੈਸਲਾ ਹੋ ਗਿਆ, ਉਹ ਫੈਸਲਾ ਸਾਡਾ ਨਿਰਣੈ।
ਸੋ ਕੇਂਦਰ ਸਰਕਾਰ ਦੀ ਬੇਨਿਯਮੀ ਦੇ ਖਿਲਾਫ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚੇ ਲੱਗ ਰਹੇ ਨੇ ਔਰ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਪਿਛਲੇ 25 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਸਿਰਫ ਪੰਜਾਬ ਹੀ ਨਹੀਂ, ਦੂਰ ਦਰਾਡੇ ਜੇਕਰ ਜ਼ਿਕਰ ਕੀਤਾ ਜਾਵੇ, ਹਰਿਆਣਾ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਜੋ ਕਿਸਾਨ ਵੀਰ ਨੇ ਉਹ ਖਾਸ ਤੌਰ ਤੇ ਇੱਥੇ ਪੁੱਜੇ ਹੋਏ ਨੇ, ਕਿਉਂਕਿ ਲੜਾਈ ਐਮਐਸਪੀ ਦੇ ਖਿਲਾਫ ਹੈ, ਲੜਾਈ ਐਮਐਸਪੀ ਨੂੰ ਲੈ ਕੇ ਹੈ, ਲੜਾਈ ਖੇਤੀ ਕਾਨੂੰਨਾਂ ਨੂੰ ਲੈ ਕੇ ਹੈ, ਲੜਾਈ ਰੋਟੀ ਨੂੰ ਲੈ ਕੇ ਹੈ ਤੇ ਲੜਾਈ ਜ਼ਮੀਨ ਨੂੰ ਲੈ ਕੇ ਹੈ। ਸੋ ਇੱਕ ਸਾਡੇ ਨਾਲ ਵੀਰ ਨੇ ਜੋ ਖਾਸ ਤੌਰ ਤੇ ਉਚੇਚੇ ਤੌਰ ਤੇ ਰਾਜਸਥਾਨ ਤੋਂ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ Sanjha TV.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਰਾਜਸਥਾਨ ਤੋਂ ਆਏ ਹੋ ਇਸ ਮੋਰਚੇ ਦੇ ਲਈ, ਖਾਸ ਤੌਰ ਤੇ ਡੱਲੇਵਾਲ ਜੀ ਨੂੰ ਸਪੋਰਟ ਕਰਨ ਆਏ ਹੋ ਜਾਂ ਕਿਸਾਨ ਜਿਹੜੇ ਕੇਂਦਰ ਸਰਕਾਰ ਦੀ ਬੇਨਿਯਮੀ ਹੈ ਉਹਦੇ ਖਿਲਾਫ ਪਹੁੰਚੇ?
ਬਿਲਕੁਲ, ਅਸੀਂ ਜਗਜੀਤ ਸਿੰਘ ਬਾਪੂ ਡੱਲੇਵਾਲ ਜੀ ਖਾਤਰ ਵੀ ਪਹੁੰਚੇ ਹਾਂ। ਪਿਛਲੇ 13 ਫਰਵਰੀ ਤੋਂ ਅਸੀਂ ਮੋਰਚੇ ਡਟੇ ਹੋਏ ਹਾਂ। ਕੇਂਦਰ ਸਰਕਾਰ ਦੇ ਤਾਂ ਅਸੀਂ ਖਿਲਾਫ ਬਿਲਕੁਲ ਪੂਰੇ ਡਟ ਕੇ ਹਾਂ ਜ਼ੋਰਾਂ ਤੇ।
ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਡੱਲੇਵਾਲ ਸਾਹਿਬ ਦੀ ਲਗਾਤਾਰ ਜੋ ਸਿਹਤ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਨਿਘਾਰ ਜੋ ਹੈ ਉਹ ਵੇਖਿਆ ਜਾ ਰਿਹਾ। ਪਿਛਲੇ ਦਿਨਾਂ ਵੀ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ ਅਚਾਨਕ।
ਬਿਲਕੁਲ, ਕੱਲ ਅਸੀਂ ਮੌਕੇ ਤੇ ਸੀਗੇ ਕਿ ਦੇਖਿਆ ਅਚਾਨਕ ਹੀ ਉਹਨਾਂ ਨੂੰ ਨਵਾਉਣ ਖਾਤਰ ਲੈ ਗਏ, 10 ਮਿੰਟ ਤਾਈਂ ਉਹ ਬੇਹੋਸ਼ ਹੋ ਗਏ। ਜੋ ਸਵਾਈਮਾਨ ਦੀ ਟੀਮ ਸੀ ਡਾਕਟਰਾਂ ਦੀ, ਉਹਨਾਂ ਨੇ ਹੋਰ ਸਾਡੇ ਜੋ ਸਾਥੀ ਸੀਗੇ ਮੋਰਚੇ 'ਚ, ਅਸੀਂ ਆ ਮੌਕੇ 'ਤੇ ਪਹੁੰਚ ਕੇ ਉਹਨਾਂ ਦੀਆਂ ਪੈਰਾਂ ਦੀਆਂ ਤਲੀਆਂ, ਹੱਥਾਂ ਦੀਆਂ ਤਲੀਆਂ ਮਾਲਸ਼ ਵਗੈਰਾ ਕਰੀ। ਉਹ 10 ਮਿੰਟਾਂ ਬਾਅਦ ਉਹਨਾਂ ਨੂੰ ਹੋਸ਼ ਆਇਆ।
ਤੇ ਮੋਰਚੇ ਨੂੰ ਲੈ ਕੇ ਹੁਣ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਸਰਕਾਰਾਂ ਤਾਂ ਲਗਾਤਾਰ ਜ਼ੋਰ ਲਾ ਰਹੀਆਂ ਨੇ, ਕੇਂਦਰ ਸਰਕਾਰ ਨੇ ਹਾਲੇ ਤੱਕ ਕੋਈ ਪਹਿਲ ਨਹੀਂ ਕੀਤੀ, ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਹੁਣ ਸੁਣਵਾਈ ਲਗਾਤਾਰ ਚੱਲਦੀ ਪਈ ਹੈ।
ਬਿਲਕੁਲ, ਸੁਪਰੀਮ ਕੋਰਟ ਮਾਨਯੋਗ ਆ ਸਾਡਾ। ਸੁਪਰੀਮ ਕੋਰਟ 'ਚ ਅਸੀਂ ਪਹਿਲਾਂ ਵੀ ਆਪਦੇ ਕਈ ਕ੍ਰਿਸ਼ੀ ਕਾਨੂੰਨ, ਹੋਰ ਸਾਡੀਆਂ ਮੰਗਾਂ ਸੀਗੀਆਂ, ਅਸੀਂ ਉਹ ਪਹਿਲਾਂ ਰਿਪੋਰਟਾਂ ਕੀਤੀਆਂ। ਸੁਪਰੀਮ ਕੋਰਟ 'ਚੋਂ ਸਾਨੂੰ ਕੁਝ ਨਹੀਂ ਮਿਲਿਆ ਅੱਗੇ ਵੀ, ਨਾ ਸਾਨੂੰ ਕੋਈ ਆਸ ਉਮੀਦ ਹੈਗੀ ਆ ਸੁਪਰੀਮ ਕੋਰਟ ਤੋਂ। ਤੇ ਅਸੀਂ ਡਟੇ ਹੋਏ ਆ ਸਰਕਾਰ ਦੇ, ਅਸੀਂ ਬਿਲਕੁਲ ਡਟ ਕੇ ਖਿਲਾਫ ਆ ਕਿ ਕਿੰਨਾ ਚਿਰ ਸਾਡੀਆਂ ਮੰਗਾਂ, 12 ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਡਟੇ ਰਵਾਂਗੇ। ਤੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅਸੀਂ ਜੇ ਪ੍ਰਸ਼ਾਸਨ ਕਹੇ ਤਾਂ ਇੱਥੋਂ ਚੱਕ ਕੇ ਲੈ ਜਾਵਾਂਗੇ, ਹਸਪੀਟਲ ਦਾਖਲ ਕਰ ਲਾਂਗੇ। ਉਹ ਚੱਕਣ ਤਾਂ ਅਸੀਂ ਦੇਣਾ ਹੀ ਨਹੀਂ ਜੀ, ਅਸੀਂ ਡਟੇ ਹੋਏ ਹਾਂ ਆਪਦੀਆਂ ਮੰਗਾਂ ਤੇ।
ਲੇਕਿਨ ਸੁਪਰੀਮ ਕੋਰਟ ਨੇ ਤਾਂ ਸਖਤ ਨਿਰਦੇਸ਼ ਦਿੱਤੇ ਨਾ ਪਿਛਲੇ ਦਿਨੀ ਕਿ ਇੱਕ ਹਫ਼ਤੇ ਦੇ ਲਈ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ, ਐਡਮਿਟ ਕਰਾਇਆ ਜਾਵੇ ਔਰ ਉਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਮਰਨ ਵਰਤ ਤੇ ਬਿਠਾਇਆ ਜਾਵੇ।
ਨਹੀਂ ਨਹੀਂ ਨਹੀਂ, ਜੋ ਸਾਡਾ ਦੋਨੇ ਫੋਰਮਾਂ ਦਾ ਫੈਸਲਾ ਹੋ ਗਿਆ, ਉਹ ਫੈਸਲਾ ਸਾਡਾ ਨਿਰਣੈ, ਪੂਰੀ ਕਿਸਾਨੀ ਕੌਮ ਦਾ ਨਿਰਣੈ ਕਿ ਡੱਲੇਵਾਲ ਜੀ ਹੀ ਰਹਿਣਗੇ। ਤੇ ਆ ਕਿੰਨਾ ਟਾਈਮ ਰਹਿਣਗੇ, ਪਰਮਾਤਮਾ ਵੇਖੋ ਕਿੰਨਾ ਟਾਈਮ ਇਹਨਾਂ ਨੂੰ ਮਰਨ ਵਰਤ ਕਿੰਨਾ ਤਾਈਂ ਰੱਖਦੇ ਆ, ਕੀ ਹੁੰਦਾ। ਨਹੀਂ, ਉਦੋਂ ਬਾਅਦ ਅਸੀਂ ਅਗਲਾ ਡਿਸੀਜਨ ਲਵਾਂਗੇ।
ਕਾਰਨ ਕੀ ਮੰਨਦੇ ਹੋ ਕਿ ਸਰਕਾਰ ਆਖਰਕਾਰ ਆਪਣੇ ਗੋਡੇ ਟੇਕਣ ਨੂੰ ਤਿਆਰ ਕਿਉਂ ਨਹੀਂ ਹੈ? ਐਮਐਸਪੀ ਦਾ ਵਾਅਦਾ ਕਰਕੇ ਫਿਰ ਉਸ ਤੋਂ ਮੁਕਰ ਜਾਣਾ ਲਗਾਤਾਰ, ਇੰਨਾ ਲੰਬਾ ਸਮਾਂ ਹੋ ਗਿਆ। 2020 ਦੇ ਵਿੱਚ ਪਹਿਲੇ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਹੁਣ 2024 ਵੀ ਖਤਮ ਹੋਣ ਵਾਲਾ।
ਲੜਾਈ ਸਾਡੀ WTO ਨਾਲ, ਅਮਰੀਕਾ ਨਾਲ, ਕਿ ਭਾਰਤ ਦੇਸ਼ 'ਚ ਜਾਂ ਤਾਂ ਇੱਥੋਂ ਦੇ ਪ੍ਰਧਾਨ ਮੰਤਰੀ 'ਚ ਹਿੰਮਤ ਹੈ ਨਹੀਂ ਗੀ ਕਿ ਅਸੀਂ ਆਪਦੇ ਕਿਸਾਨਾਂ ਨਾਲ ਖੜੀਏ। ਅਸੀਂ ਲੜਾਈ ਲਈ ਹੈ WTO ਨਾਲ, ਜਿੱਤ ਕੇ ਰਵਾਂਗੇ, ਸਰਕਾਰਾਂ ਨੂੰ ਨੀਵਾਂ ਕਰਕੇ ਦਿਖਾਵਾਂਗੇ।
ਕੁਝ ਜਥੇਬੰਦੀਆਂ ਨਾਲ ਨਹੀਂ ਆ ਰਹੀਆਂ, ਨਾਲ ਨਹੀਂ ਰਲ ਰਹੀਆਂ, ਉਹਦਾ ਕਾਰਨ ਕੀ ਹੈ? ਕਿਉਂਕਿ ਪਿਛਲੇ ਦਿਨ ਵੀ ਪੰਜਾਬ ਭਵਨ ਵਿਖੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ, ਅਧਿਕਾਰੀਆਂ ਦੇ ਨਾਲ ਰਾਜੇਵਾਲ ਹੋਰਾਂ ਦੀ ਉਗਰਾਹਾਂ ਗਰੁੱਪ ਦੀ ਮੀਟਿੰਗ ਹੁੰਦੀ ਹੈ। ਉਹ ਵੀ ਕਾਲੇ ਕਾਨੂੰਨਾਂ ਨੂੰ ਕਹਿੰਦੇ ਕਿ ਦੂਜੇ ਫੋਰਮ ਦੇ ਤੌਰ ਤੇ ਹੁਣ ਦੂਜੇ ਨਾਂ ਦੇ ਕੇ ਕਾਲੇ ਕਾਨੂੰਨ ਫਿਰ ਤੋਂ ਕੇਂਦਰ ਸਰਕਾਰ ਲਾਗੂ ਕਰਵਾ ਰਹੀ ਹੈ, ਪੰਜਾਬ ਸਰਕਾਰ ਨੂੰ ਨੋਟੀਫਿਕੇਸ਼ਨ ਤੱਕ ਦੇ ਚੁੱਕੀ ਹੈ, ਲੇਕਿਨ ਇੱਥੇ ਇਕੱਠੇ ਕਿਉਂ ਨਹੀਂ ਹੋ ਰਹੇ? ਜਦ ਮੰਗਾਂ ਇੱਕੋ ਨੇ, ਲੜਾਈ ਇੱਕੋ ਹੈ, ਮੋਰਚਾ ਇੱਕੋ ਹੈ, ਤੇ ਇੱਕੋ ਥਾਂ ਤੇ ਕਿਉਂ ਨਹੀਂ?
ਬਿਲਕੁਲ, ਉਹ ਤਾਂ ਉਹਨਾਂ ਨੂੰ ਪਤਾ ਕਾਹਤੋਂ ਨਹੀਂ ਆ ਰਹੇ ਜੀ। ਜੋ ਉੱਥੇ ਅਸੀਂ ਜਥੇਬੰਦੀਆਂ ਪੰਜਾਬ ਹਰਿਆਣੇ ਦੀਆਂ ਪਹੁੰਚੀਆਂ, ਅਸੀਂ ਤਾਂ ਪਹੁੰਚ ਚੁੱਕੇ ਹਾਂ। ਉਹ ਤਾਂ ਹੁਣ ਉਹਨਾਂ ਦੇ ਆਪ ਦਾ ਕੋਈ ਬੁੱਧੀ ਪ੍ਰਮਾਤਮਾ ਉਹਨਾਂ ਨੂੰ ਦੇਊਗੀ, ਜਲਦ ਪਹੁੰਚਣਗੇ ਸਾਡੇ ਵਿਚਾਲੇ।
ਅੱਜ ਸੰਸਦ ਵਿਖੇ ਆਮ ਆਦਮੀ ਪਾਰਟੀ ਦੇ ਸਾਂਸਦਾਂ ਨੇ ਪ੍ਰਦਰਸ਼ਨ ਕੀਤਾ ਡੱਲੇਵਾਲ ਦੀ ਤਸਵੀਰਾਂ ਨੂੰ ਲੈ ਕੇ, ਉਹਨੂੰ ਕਿੱਦਾਂ ਵੇਖਦੇ ਹੋ?
ਠੀਕ ਹੈ, ਅਸੀਂ welcome ਕਰਦੇ ਹਾਂ, ਜੋ ਵੀ ਸਾਡੇ ਮੋਰਚੇ, ਦੋਨੇ ਮੋਰਚਿਆਂ ਦਾ ਸਮਰਥਨ ਕਰਦਾ, ਅਸੀਂ ਉਹਦਾ ਧੰਨਵਾਦ ਕਰਾਂਗੇ।
ਅੱਗੇ ਦੀ ਰਣਨੀਤੀ ਕੀ ਹੈ? ਕਿਉਂਕਿ ਅਗਲੇ ਕੱਲ ਜਿਹੜਾ ਆਉਣ ਵਾਲਾ, ਉਸ ਦਿਨ ਵੀ ਦੋਨੋਂ ਫੋਰਮਾਂ ਦੀ ਇੱਕ ਬੈਠਕ ਹੋਣ ਜਾ ਰਹੀ ਹੈ, ਅੱਗੇ ਦੀ ਭਵਿੱਖ ਦੀ ਰਣਨੀਤੀ ਤੈਅ ਕੀਤੀ ਜਾਵੇਗੀ। ਪੰਜਾਬ ਬੰਦ ਦਾ ਸੱਦਾ ਦੇ ਚੁੱਕੇ ਹੈ ਪੰਧੇਰ ਸਾਹਿਬ, ਕੀ ਰਣਨੀਤੀ ਲੈ ਕੇ ਚੱਲ ਰਹੇ?
ਬਿਲਕੁਲ ਠੀਕ ਹੈ, ਪੰਧੇਰ ਸਾਹਿਬ ਜੋ ਦੋਨੇ ਫੋਰਮਾਂ ਦੀ ਗੱਲਬਾਤ ਹੈ ਸਹੀ ਆ। ਜੋ ਅੱਜ ਸ਼ਾਮ ਨੂੰ 6 ਵਜੇ ਸਾਡੀ ਦੋਨੇ ਫੋਰਮਾਂ ਦੀ ਮੀਟਿੰਗ ਵੀ ਆ ਮਾਹੀ ਹੋਟਲ 'ਚ, ਜੋ ਅਗਲਾ ਫੈਸਲਾ ਨਿਕਲੂਗਾ, ਉਹ ਅਸੀਂ ਤੁਹਾਡੇ ਮੀਡੀਆ ਸਾਹਮਣੇ ਰੱਖਾਂਗੇ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸੋ ਇਹ ਸਨ ਸਾਡੇ ਨਾਲ ਇੱਕ ਕਿਸਾਨ ਆਗੂ ਜੋ ਖਾਸ ਤੌਰ ਤੇ ਰਾਜਸਥਾਨ ਤੋਂ ਪੁੱਜੇ ਹੋਏ ਨੇ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਲੜਾਈ ਹੁਣ WTO ਨਾਲ ਲੈ ਲਈ ਹੈ। ਹੁਣ ਇਹ ਲੜਾਈ ਜਾਂ ਤਾਂ ਅਸੀਂ ਜਿੱਤ ਕੇ ਮੁੜਾਂਗੇ, ਨਹੀਂ ਤਾਂ ਇੱਥੋਂ ਮੁੜਨ ਵਾਲੇ ਨਹੀਂ, ਇੱਥੋਂ ਉੱਠਣ ਵਾਲੇ ਨਹੀਂ। ਲਗਾਤਾਰ ਪਿਛਲੇ ਕਈ ਲੰਬੇ ਚਿਰ ਤੋਂ ਜੋ ਨੇ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਮੰਗਾਂ ਆਪਣੀਆਂ ਸਰਕਾਰਾਂ ਦੇ ਅੱਗੇ ਰੱਖੀਆਂ ਹੋਈਆਂ ਨੇ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਜਦੋਂ 2020 ਦੇ ਵਿੱਚ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ ਔਰ 2021 ਦੇ ਵਿੱਚ ਦਿੱਲੀ ਦੀ ਬਰੂਹਾਂ ਤੋਂ ਅੰਦੋਲਨ ਚੱਕਿਆ ਗਿਆ ਸੀ, ਉਸ ਵੇਲੇ ਵਾਅਦਾ ਕੀਤਾ ਗਿਆ ਸੀ ਕਿ ਜਿਹੜੇ ਵੀ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਪੂਰਨ ਕੀਤਾ ਜਾਵੇਗਾ, ਲੇਕਿਨ ਲਗਾਤਾਰ ਕੇਂਦਰ ਸਰਕਾਰ ਆਪਣੀਆਂ ਮੰਗਾਂ ਤੋਂ ਮੁਕਰਦੀ ਹੋਈ ਨਜ਼ਰ ਆ ਰਹੀ ਹੈ। ਫਿਰ ਹੁਣ ਜਗਜੀਤ ਸਿੰਘ ਡੱਲੇਵਾਲ ਹੋਰ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। 25ਵਾਂ ਦਿਨ ਅੱਜ ਉਹਨਾਂ ਨੂੰ ਹੋ ਚੁੱਕਿਆ ਹੈ। ਸਿਹਤ ਦੇ ਵਿੱਚ ਵੀ ਨਿਗਾਰ ਵੇਖਿਆ ਜਾ ਰਿਹਾ। ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਵੀ ਲਗਾਤਾਰ ਹੋ ਰਹੀ ਹੈ, ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਵੇਖੀ ਜਾ ਰਹੀ, ਲੇਕਿਨ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰਕਾਰ ਇਹ ਅੰਦੋਲਨ ਕਿਹੜਾ ਰੁਖ ਅਖਤਿਆਰ ਕਰਦਾ। ਕੈਮਰਾਮੈਨ ਵਿਨੇ ਭਾਰਦਵਾਜ ਦੇ ਨਾਲ ਪ੍ਰਭਾਨੀਆਂ ਨੇਜਾ, Sanjha TV, ਖਨੌਰੀ ਬਾਰਡਰ।